ਪੁੱਤਰ ਜੇਡ ਚਿਰਾਗ ਨਹੀਂ, ਵੀਰ ਜਿਹਾ ਨਹੀਂ ਬਾਲ। ਬਾਂਝ ਬਰਾਬਰ ਇਸਤਰੀ, ਜਿਸ ਦੇ ਹੈ ਨਹੀਂ ਬਾਲ। ਉਂਝ ਤਾਂ ਹੈ ਨਹੀਂ ਜਗਤ ਮੇ ਕਿਸੇ ਚੀਜ਼ ਦਾ ਨੇਮ। ਤਿੰਨ ਚੀਜ਼ਾਂ ਮੁੱਲ ਨਹੀਂ ਮਿਲਦੀਆਂ, ਪਾਰਸ ਪੁੱਤਰ ਪ੍ਰੇਮ।
ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ।
ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ।
ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ।
ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ।
ਮਤ ਹੀਣੀ ਆਣਾ ਮੈਂ ਜਾਣਾ ਕੋਈ ਸਾਰ ਨਹੀਂ।
ਇੱਕ ਤੇਰੀ ਮਿਹਰ ਬਿਨਾ ਜਿੰਦ ਲੱਗਣੀ ਪਾਰ ਨਹੀਂ।
ਹਉਮੈ ਦਾ ਰੋਗ ਲੱਗਾ, ਹਉਮੈ ਦਾ ਰੋਗ ਲੱਗਾ, ਹਉਮੈ ਦਾ ਰੋਗ ਲੱਗਾ, ਕਰ ਮਿਹਰ ਹਟਾ ਲੈਣਾ।
ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ।
ਮੈਂ ਲੱਖ ਅਪਰਾਧੀ ਹਾਂ, ਮੈਂ ਲੱਖ ਅਪਰਾਧੀ ਹਾਂ, ਤੂੰ ਓ ਬਖਸ਼ਿੰਦ ਪਿਤਾ।
ਪੱਥਰ ਨੂੰ ਤਾਰ ਦੇਵੇਂ, ਲਾਵੇਂ ਨਾ ਬਿੰਦ ਪਿਤਾ।
ਮੈਂ ਲੱਖ ਅਪਰਾਧੀ ਹਾਂ, ਤੂੰ ਓ ਬਖਸ਼ਿੰਦ ਪਿਤਾ।
ਪੱਥਰ ਵੀ ਤਾਰ ਦੇਵੇਂ, ਲਾਵੇਂ ਨਾ ਬਿੰਦ ਪਿਤਾ।
ਸਭ ਭੁੱਲਾਂ ਬਖਸ਼ ਕੇ ਤੇ, ਸਭ ਭੁੱਲਾਂ ਬਖਸ਼ ਕੇ ਤੇ, ਸਭ ਭੁੱਲਾਂ ਬਖਸ਼ ਕੇ ਤੇ, ਚੱਕ ਗਲ ਨਾਲ ਲਾ ਲੈਣਾ।
ਜਨਮਾਂ ਦੇ ਵਿਛੜਿਆਂ ਨੂੰ, ਜਨਮਾਂ ਦੇ ਵਿਛੜਿਆਂ ਨੂੰ, ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ, ਇੱਕ ਕਰਮ ਕਮਾ ਲੈਣਾ, ਇੱਕ ਕਰਮ ਕਮਾ ਲੈਣਾ।
ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ। ਗੁਰੂ ਸਾਹਿਬਾਨਾਂ ਦੇ ਪਵਿੱਤਰ ਅਸਥਾਨਾਂ ਤੇ ਸ੍ਰੀ ਰਹਿਰਾਸ ਸਾਹਿਬ ਕੀਰਤਨ ਜੀ ਦੇ ਪ੍ਰਵਾਹ ਚੱਲੇ, ਉਪਰੰਤ ਅਰਦਾਸਾਂ ਬੇਨਤੀਆਂ ਹੋਈਆਂ, ਸਰਬੱਤ ਦਾ ਭਲਾ ਮੰਗਿਆ ਗਿਆ। ਖਾਲਸਾ ਜੀ, ਆਪਾਂ ਸਾਰੇ ਸਿੱਖ ਗੁਰੂ ਮਹਾਰਾਜ ਨਾਮ ਲੇਵਾ ਦੇ ਨਾਲ ਜੁੜੇ ਹੋਏ ਗੁਰੂ ਨਾਨਕ ਦੇਵ ਦੇ ਸਿੱਖ ਹਾਂ। ਸੋ ਆਓ, ਸਮਾਂ ਬੜਾ ਸੀਮਤ ਹੈ, ਸਮੇਂ ਦੀ ਕਦਰ ਨੂੰ ਕਰੀਏ। ਦੋਨੋਂ ਦੋਨੋਂ ਹੱਥ ਜੋੜ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਸੀਸ ਝੁਕਾਓ, ਬੁਲਾਓ ਗੱਜ ਕੇ ਫਤਿਹ, ਆਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਮਹਾਂਪੁਰਸ਼ ਸਵੇਰੇ ਕਥਾ ਕਰ ਰਹੇ ਸਨ, ਗੁਰੂ ਕੇ ਵਜ਼ੀਰ, ਕਿ ਇਹ ਪਵਿੱਤਰ ਅਸਥਾਨ ਰਾਜਾ ਫਤਿਹ ਚੰਦ ਔਰ ਉਸ ਦੀ ਰਾਣੀ ਮੈਣੀ ਖੱਤਰੀ ਜਿਹੜੇ ਸਨ, ਮਸੰਬਰਾ ਦੇਵੀ ਇਹ ਉਹਨਾਂ ਦੇ ਸਨ। ਪਰ ਮਨ ਦੇ ਵਿੱਚ ਲਾਲਸਾ ਸੀ ਵੀ ਕਿਤੇ ਗੁਰੂ ਗੋਬਿੰਦ ਰਾਏ ਵਰਗਾ ਪੁੱਤਰ ਸਾਨੂੰ ਵੀ ਮਿਲ ਜਾਵੇ। ਲਾਲਸਾ ਜਿਹੜੀ ਹੈ ਇਹ ਪੁੱਤਰ ਦੀ ਸਭ ਤੋਂ ਵੱਡੀ ਤੇ ਮਿੱਠੀ ਹੋਇਆ ਕਰਦੀ ਹੈ, ਕਿਉਂਕਿ ਮਾਵਾਂ ਭਾਵੇਂ ਹੋਣ ਪਰੀਆਂ, ਨਾਲ ਹੁਸਨ ਦੇ ਡੱਕ ਡੱਕ ਭਰੀਆਂ, ਸ਼ਾਹੀ ਘਰੀਂ ਵਿਆਹੀਆਂ ਵਰੀਆਂ, ਪਹਿਨਣ ਪੱਟ ਹੰਢਾਵਣ ਜਰੀਆਂ, ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਗਲ ਲਾਲਾਂ ਦਾ ਹਾਰ ਨਾ ਹੋਵੇ। ਖਾਲਸਾ ਜੀ, ਮਾਂ ਦੀ ਗੋਦ ਇਹ ਸੱਖਣੀ ਹੈ ਪੁੱਤਰ ਤੋਂ ਬਿਨਾਂ। ਇਸ ਕਰਕੇ ਜਦੋਂ ਯਾਦ ਕੀਤਾ ਤੇ ਸ਼ਿਵਦੱਤ ਪੰਡਤ ਨੇ ਆਖਿਆ, ਰਾਣੀ ਇੱਕ ਮਨ ਇੱਕ ਚਿੱਤ ਹੋ ਕੇ ਧਿਆਓ, ਤੁਹਾਡੇ ਮਨ ਦੀ ਆਸ ਪੂਰੀ ਹੋ ਜਾਵੇਗੀ। ਆਂਹਦੇ ਸੱਚ, ਦਰਸ਼ਨ ਦੇਣਗੇ? ਉਹਨਾਂ ਕਿਹਾ ਜ਼ਰੂਰ ਦੇਣਗੇ। ਜਿਹੜੇ ਇਨਸਾਨ ਗੁਰੂ ਦੇ ਅੱਗੇ ਹੱਥ ਜੋੜ ਕੇ ਆਣ ਕੇ ਝੁੱਕ ਕੇ ਅਰਦਾਸ ਕਰਦੇ ਨੇ ਭਾਈ, ਉਹਨਾਂ ਨੂੰ ਫਲ ਲੱਗ ਜਾਂਦੇ ਨੇ। Sohni Jehi Soorat Waaleya ਇੱਕ। ਸੋ ਆਓ ਪਿਆਰ ਸਤਿਕਾਰ ਨਾਲ ਸਰਵਣ ਕਰੀਏ। ਸੋ ਪੰਡਤ ਦੇ ਕੋਲ ਗਏ ਨੇ ਤੇ ਜਾ ਕੇ ਪੰਡਤ ਨੂੰ ਬੇਨਤੀ ਕੀਤੀ ਤੇ ਸ਼ਿਵਰਾਮ ਪੰਡਤ ਨੇ ਆਖਿਆ, ਰਾਜਾ ਤੇ ਰਾਣੀ, ਮੈਂ ਸਾਰੀਆਂ ਪੱਤਰੀਆਂ ਵਾਚ ਲਈਆਂ ਨੇ, ਪਰ ਤੁਹਾਡੇ ਦੇ ਘਰ ਦੇ ਵਿੱਚ ਗੰਗਾ ਏ। ਉਹ ਆਂਹਦੇ ਕਿੱਥੇ? ਉਹ ਕਹਿੰਦੇ ਜਿਹੜਾ ਇਸ ਵੇਲੇ ਗੋਬਿੰਦ ਰਾਏ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਪੁੱਤਰ ਹੈ ਨਾ, ਕਿਤੇ ਉਹਦੀ ਆਰਾਧਨਾ ਕਰੋ। ਮੈਂ ਗੰਗਾ ਦੇ ਕੰਢੇ ਤੇ ਆਰਾਧਨਾ ਕੀਤੀ ਸੀ, ਮੈਨੂੰ ਕ੍ਰਿਸ਼ਨ ਰੂਪ ਹੋ ਕੇ ਦਰਸ਼ਨ ਦੇ ਕੇ ਮੈਨੂੰ ਤਾਰ ਦਿੱਤਾ। ਸੁੱਕੀਆਂ ਵੇਲਾਂ ਨੂੰ ਫਲ ਲਾਉਂਦਾ, ਸਤਿਗੁਰ ਪਟਨੇ ਰਹਿੰਦਾ ਜੀ।
ਰਾਜਾ ਪੰਡਤ ਜੀ ਨੂੰ ਕਹਿੰਦਾ, ਕਰ ਡੰਡੌਤ ਪਾਸ ਬਹਿੰਦਾ, ਗੱਲਾਂ ਨਾਲ ਟਕੋਰੇ ਲੈਂਦਾ, ਸੁਣਿਓ ਤਰਲਾ ਮੇਰਾ ਜੀ। ਇੱਕ ਦਾਤ ਪੁੱਤਰ ਦੀ ਬਖਸ਼ੋ, ਹੋਰ ਤਨ ਮਾਲ ਬਥੇਰਾ ਜੀ।
ਪੰਡਤ ਜੀ ਫਿਰ ਛੇਤੀ ਬੋਲਣ, ਲੱਗੀ ਹੋਈ ਸਮਾਧੀ ਖੋਲਣ, ਸੱਚੋ ਸੱਚ ਤਰਾਜੂ ਤੋਲਣ, ਛੁਪਿਆ ਚਾਨਣ ਰਹਿੰਦਾ ਜੇ। ਸੁੱਕੀਆਂ ਵੇਲਾਂ ਨੂੰ ਫਲ ਲਾਉਂਦਾ, ਸਤਿਗੁਰ ਪਟਨੇ ਰਹਿੰਦਾ ਜੇ।
ਪੰਡਤ ਜੀ ਨਾ ਖਾਲੀ ਮੋੜ, ਦਿਲ ਦੁਖੀਆਂ ਦੇ ਨਾ ਤੋੜ, ਕਿਰਪਾ ਕਰਕੇ ਚਰਨੀ ਦੌੜ, ਕਰ ਦਿਓ ਦੂਰ ਹਨੇਰਾ ਜੀ। ਇੱਕ ਦਾਤ ਪੁੱਤਰ ਦੀ ਬਖਸ਼ੋ, ਹੋਰ ਤਨ ਮਾਲ ਬਥੇਰਾ ਜੀ।
ਓ ਮੈਂ ਨਾ ਗੱਲ ਤੁਸਾਂ ਦੀ ਟਾਲੀ, ਸਭ ਦੇ ਭਰਦਾ ਖਜ਼ਾਨੇ ਖਾਲੀ। ਉਹ ਹੈ ਸਭ ਜਹਾਨ ਦਾ ਵਾਲੀ, ਜੋ ਅਰਜ਼ਾਂ ਸੁਣ ਲੈਂਦਾ ਜੇ। ਸੁੱਕੀਆਂ ਵੇਲਾਂ ਨੂੰ ਫਲ ਲਾਉਂਦਾ, ਸਤਿਗੁਰ ਪਟਨੇ ਰਹਿੰਦਾ ਜੇ।
ਮੈਣ ਮਣੀਆਂ ਦਿਸਣ ਕਾਲੀਆਂ, ਮੈਣ ਮਾੜੀਆਂ ਦਿਸਣ ਕਾਲੀ, ਤਾਈਓ ਆਇਆ ਬਣ ਕੇ ਸਵਾਲੀ। ਸਭ ਤੇ ਹੈ ਕੁਝ ਦਾ ਵੀ ਵਾਲੀ, ਘਰ ਵਿੱਚ ਬਹੁਤ ਲਵੇਰਾ ਜੇ। ਇੱਕ ਦਾਤ ਪੁੱਤਰ ਦੀ ਬਖਸ਼ੋ, ਹੋਰ ਤਨ ਮਾਲ ਬਥੇਰਾ ਜੇ।
ਉਹ ਬਣ ਕੇ ਰੂਪ ਰਾਮ ਦਾ ਦੱਸਣ, ਮੋਲਤਰ ਬਣ ਕੇ ਖਾਜਣ ਮੱਖਣ। ਕਰਦਾ ਸਾਫ ਭੇਦ ਨਾ ਰੱਖਣ, ਜੋ ਸਾਡੇ ਅੰਗ ਸੰਗ ਰਹਿੰਦਾ ਜੇ। ਸੁੱਕੀਆਂ ਵੇਲਾਂ ਨੂੰ ਫਲ ਲਾਉਂਦਾ, ਸਤਿਗੁਰ ਪਟਨੇ ਰਹਿੰਦਾ ਜੇ।
ਪੰਡਤ ਦੀ ਗੱਲ ਤੇ ਵਿਸ਼ਵਾਸ ਹੋ ਗਿਆ ਰਾਜਾ ਫਤਿਹ ਚੰਦ ਨੂੰ, ਰਾਣੀ ਨੂੰ ਵਿਸ਼ਵਾਸ ਹੋ ਗਿਆ। ਆਪਣੇ ਘਰ ਵਿੱਚ ਆਉਂਦੇ ਆਏ, ਬੜੇ ਬੜੇ ਪਕਵਾਨ ਤਿਆਰ ਕਰਦੇ ਆਏ, ਅਰਦਾਸਾਂ ਬੇਨਤੀਆਂ ਕਰਦੇ ਨੇ, ਪਾਤਸ਼ਾਹ ਜੇ ਕਿਤੇ ਸਾਡੀ ਗੋਦ ਨੂੰ ਪੱਗ ਲੱਗ ਜਾਵੇ, ਸਾਡੇ ਇਹ ਹੱਸਦੇ ਵਸਦਿਆਂ ਚੁਬਾਰਿਆਂ ਵਿੱਚ ਘੋੜੀਆਂ ਮਹਿਲ ਮਾੜੀਆਂ ਦਾ ਮਾਲਕ ਸਾਡੇ ਘਰ ਪੁੱਤਰ ਆ ਜਾਵੇ, ਸਾਡੀ ਲਾਲਸਾ ਮਿਟ ਜਾਵੇਗੀ। ਜਦੋਂ ਕਿਸੇ ਨੂੰ ਆਪਾਂ ਉਡੀਕ ਕਰੀਏ, ਆਰਾਧਨਾ ਕਰੀਏ, ਅਰਦਾਸ ਕਰੀਏ, ਭਾਵੇਂ ਭਾਈ ਉਹ ਕਿੰਨਿਆਂ ਸਿਆਂ ਕੋਹਾਂ ਤੇ ਕਿਉਂ ਨਾ ਹੋਵੇ, ਉਹ ਇੱਕ ਛਿਨ ਪਲ ਦੇ ਵਿੱਚ ਆਣ ਕੇ ਉੱਥੇ ਪਹੁੰਚ ਜਾਂਦਾ ਹੈ। ਮੱਖਣ ਸ਼ਾਹ ਲੁਬਾਣੇ ਦਾ ਵੀ ਤਾਂ ਬੇੜਾ ਪਾਰ ਕਰ ਦਿੱਤਾ ਸੀ ਇੱਕ ਛਿਨ ਦੇ ਅੰਦਰ। ਆਹ ਰਾਣੀ ਨੇ ਹੁਣ ਅੱਖਾਂ ਮੀਟੀਆਂ ਨੇ, ਮਨ ਦੇ ਖਿਆਲ ਜਿਹੜੇ ਨੇ ਉਸ ਪ੍ਰਭੂ ਪਰਮਾਤਮਾ ਨਾਲ ਜੁੜ ਗਏ ਨੇ। ਪੁੱਤਰ ਦੀ ਲਾਲਸਾ ਜਿਹੜੀ ਹੈ ਉਹ ਆਪਣੇ ਅੰਦਰ ਪਿਆਰ ਦਾ ਦੀਵਾ ਜਗਾ ਕੇ ਬੈਠੀ ਹੋਈ ਹੈ। ਇੱਧਰ ਛੇ ਪੰਡਤ ਦੀ ਗੱਲ ਜਿਹੜੀ ਉਹ ਦਿਲ ਨੂੰ ਵੱਢ ਵੱਢ ਕੇ ਖਾ ਰਹੀ ਹੈ। ਰਾਣੀ ਮੈਣੀ ਹੁਣ ਆਪਣੀ ਸੁਰਤੀ ਦੇ ਵਿੱਚ ਜੁੜੀ ਹੋਈ ਜਿਵੇਂ ਇਸ ਮਨਮੋਹਣੀ ਸੂਰਤ ਨੂੰ ਆਵਾਜ਼ਾਂ ਮਾਰਦੀ ਹੈ। ਸੁਣੋ ਪਿਆਰ ਨਾਲ।
ਵਾਹਿਗੁਰੂ।
ਵੇ ਮੈਂ ਰਹਿਮਤ ਵਾਲਿਆ ਖੱਪ ਲੱਥੀ, ਤੱਤੜੀ ਦੇ ਕੈਸੇ ਭਾਗ ਨੇ।
ਨਾ ਆਸ ਨਾ ਮਿਟ ਸਕੇ, ਬਿਰਹੋਂ ਦੇ ਕੈਸੇ ਦਾਗ ਨੇ। ਨਾ ਆਸ ਨਾ ਮਿਟ ਸਕੇ।
ਮੇਰੀ ਡੁੱਬਦੀ ਬੇੜੀ ਸਦਰ ਦੀ, ਹੱਥ ਲਾ ਕੇ ਸੋਹਣਿਆ ਤਾਰ ਜਾ। Sohni Jehi Soorat Waaleya, ਮਾਂ ਕਹਿ ਕੇ ਹਿਰਦਾ ਠਾਰ ਜਾ। Sohni Jehi Soorat Waaleya.
ਆਵੇ ਮੈਂ ਰਹਿਮਤ ਵਾਲਿਆ ਖੱਪ ਲੱਤੀ, ਤਤੜੀ ਦੇ ਕੈਸੇ ਭਾਗ ਨੇ। ਨਾ ਆਸ ਨਾ ਮਿਟ ਸਕੇ, ਬਿਰਹੋਂ ਦੇ ਕੈਸੇ ਦਾਗ ਨੇ। ਨਾ ਆਸ ਨਾ ਮਿਟ ਸਕੇ।
ਓ ਮੇਰੀ ਡੁੱਬਦੀ ਬੇੜੀ ਸਦਰ ਦੀ, ਹੱਥ ਲਾ ਕੇ ਸੋਹਣਿਆ ਤਾਰ ਜਾ। Sohni Jehi Soorat Waaleya, ਮਾਂ ਕਹਿ ਕੇ ਹਿਰਦਾ ਠਾਰ ਜਾ। Sohni Jehi Soorat Waaleya.
ਰਾਣੀਆਂ ਮੈਂ ਜਨਮ ਦੀਆਂ, ਰਾਣੀਆਂ ਮੈਂ ਜਨਮ ਦੀ, ਲੇਖਾਂ ਵਿੱਚ ਲਿਖਿਆ ਸੁੱਖ ਨਹੀਂ। ਜਿਸ ਮਾਂ ਦੀ ਖਾਲੀ ਗੋਦ ਹੈ, ਉਸ ਤੋਂ ਕੋਈ ਵੱਡਾ ਦੁੱਖ ਨਹੀਂ। ਜਿਸ ਮਾਂ ਦੀ ਖਾਲੀ ਗੋਦ ਹੈ।
ਮਿੱਠਾ ਜਿਹਾ ਰਤਬਾ ਮਾਂ ਦਾ, ਪੋਰਾ ਕਦੇ ਉਧਾਰ ਜਾ। Sohni Jehi Soorat Waaleya, ਮਾਂ ਕਹਿ ਕੇ ਹਿਰਦਾ ਠਾਰ ਜਾ। Sohni Jehi Soorat Waaleya.
ਆ ਜੁਗਾਂ ਤੋਂ ਲੰਮੀ ਵੇਲ ਮੈਂ ਭਾਗਾਂ ਵਿੱਚ ਲਿਖਿਆ ਫੁੱਲ ਨਹੀਂ, ਕੀ ਕਰਾਂ ਖਜ਼ਾਨੇ ਭਰੇ ਨੇ, ਪਰ ਪੁੱਤਰ ਮਿਲਦੇ ਮੁੱਲ ਨਹੀਂ, ਕੀ ਕਰਾਂ ਖਜ਼ਾਨੇ ਭਰੇ ਨੇ।
ਖਹਿੜਾ ਮੁਕਾ ਦੇ ਜਨਮ ਦਾ, ਰਹਿਮਤ ਦੀਆਂ ਫੂਕਾਂ ਮਾਰ ਜਾ। Sohni Jehi Soorat Waaleya, ਮਾਂ ਕਹਿ ਕੇ ਹਿਰਦਾ ਠਾਰ ਜਾ। Sohni Jehi Soorat Waaleya.
ਜੀ ਮੈਂ ਪੁੱਤਰ ਬਾਝੋਂ ਕੋਤ ਦਾ, ਮੈਂ ਰਾਣੀ ਆ ਮੈਂ ਜਨਮ ਦੀ, ਮੈਂ ਸਭ ਕੁਝ ਤੂੰ ਹੀ ਤੂੰ ਹੀ ਹੋ ਰਿਆ, ਘਟ ਘਟ ਦੇ ਅੰਦਰ ਲਾਲਨਾ, ਤੂੰ ਸਿਦਕੀ ਅਸਾਂ ਦਾ ਤੋਰਿਆ। ਹੋ ਰਾਣੀ ਆ ਮੈਂ ਜਨਮ ਦੀ।
ਨਿਰਦੋਸ਼ ਆਲਿਆ ਵਾਂਗਰਾਂ ਲਾ ਚਰਨਾਂ ਦੇ ਨਾਲ ਤਾਰ ਜਾ। Sohni Jehi Soorat Waaleya, ਮਾਂ ਕਹਿ ਕੇ ਹਿਰਦਾ ਠਾਰ ਜਾ। Sohni Jehi Soorat Waaleya.
ਹੋ ਮੇਰੇ ਮਹਿਲਾਂ ਅੰਦਰ ਲਾਲਨਾ, ਮੇਰੇ ਮਹਿਲਾਂ ਅੰਦਰ ਲਾਲਨਾ, ਬਹੁ ਮੁੱਲੇ ਹੀਰੇ ਜੜੇ ਨੇ, ਵਾਰਿਸ ਬਿਨ ਸੋਭਾ ਪਾਉਣ ਨਾ, ਬੇਜਾਨ ਸੱਜੇ ਦੇ ਖੜੇ ਨੇ, ਵਾਰਿਸ ਬਿਨ ਸੋਭਾ ਪਾਉਣ ਨਾ।
ਸਦੀਆਂ ਤੋਂ ਸੁੱਕੀ ਧਰਤ ਤੇ ਆਵਰ ਕੇ ਮੋਲੇ ਤਾਰ ਜਾ। Sohni Jehi Soorat Waaleya, ਮਾਂ ਕਹਿ ਦਾ ਠਾਰ ਜਾ, Sohni Jehi Soorat Waaleya।
ਆ ਚੱਖ ਲਵੇਂ ਜੇ ਮੇਰੀਆਂ ਧੂਣੀਆਂ, ਮੇਰੇ ਮਹਿਲਾਂ ਅੰਦਰ ਬਹਾਰ ਆਏ, ਮੇਰੇ ਝੁਰੜੇ ਬਿਰਦ ਸਰੀਰ ਤੇ ਜੋਬਨ ਖਿੜ ਜਾਏ ਨਿਖਾਰ ਆਏ, ਮੇਰੇ ਝੁਰੜੇ ਬਿਰਦ ਸਰੀਰ ਤੇ।
ਮੇਰੀ ਗੋਦੀ ਦੇ ਵਿੱਚ ਬੈਠ ਕੇ ਬੁਰੜੀ ਤੋਂ ਕਰ ਮੁਟਿਆਰ ਜਾ, Sohni Jehi Soorat Waaleya ਮਾਂ ਕਹਿ ਕੇ ਰਦਾ ਠਾਰ ਜਾ, Sohni Jehi Soorat Waaleya।
ਹੈ ਤੂੰ ਗੋਦੀ ਦੇ ਵਿੱਚ ਬੈਠ ਕੇ, ਤੂੰ ਗੋਦੀ ਦੇ ਵਿੱਚ ਬੈਠ ਕੇ ਗਲ ਬਾਹਾਂ ਪਾ ਕੇ ਮਾਂ ਕਹੇ, ਮੈਂ ਆਖਾਂ ਗੋਬਿੰਦ ਪੁੱਤ ਹੈ, ਜਗ ਸਾਵੇ ਬੱਚਿਆ ਹਾਂ ਕਹੇ, ਮੈਂ ਆਖਾਂ ਗੋਬਿੰਦ ਪੁੱਤ ਹੈ।
ਤੂੰ ਬੈਂਕਾ ਸਮਝਾਂ ਤਰ ਗਈ, ਮੈਂ ਬੈਂਕਾ ਸਮਝਾਂ ਤਰ ਗਈ, ਤੂੰ ਗੋਦੀ ਦੇ ਵਿੱਚ ਮਾਂ ਕਹਿ Sohni Jehi Soorat Waaleya, Sohni Jehi Soorat Waaleya, ਗੋਦੀ ਵਿੱਚ ਬਹਿ ਕੇ ਮਾਂ ਕਹਿ Sohni Jehi Soorat Waaleya।
ਗੁਰੂ ਮਹਾਰਾਜ ਦੀ ਬਾਣੀ ਦਾ ਫੈਸਲਾ ਹੈ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਗੋਬਿੰਦ ਰਾਏ ਆਪਣੇ ਹਾਣੀਆਂ ਦੇ ਨਾਲ ਰਾਣੀ ਦੇ ਘਰ ਦੇ ਵਿੱਚ ਆਏ। ਰਾਣੀ ਤਾਂ ਉਹਨਾਂ ਸੋਚਾਂ ਵਿੱਚ ਡੁੱਬੀ ਹੋਈ ਸੀ। ਛੁਪਕਲੇ ਜੇ ਆਏ, ਪਿੱਛੋਂ ਆਣ ਕੇ ਗਲਵੱਕੜੀ ਪਾ ਕੇ ਕਿਹਾ, ਮਾਂ ਚਾ।
ਜਨਮਾਂ ਜਨਮਾਂਤਰਾਂ ਦੇ ਖਾਲਸਾ ਜੀ ਸਾਰੇ ਦੁੱਖ ਲਹਿ ਗਏ। ਆਖੋ ਗੱਜ ਕੇ ਸਤਨਾਮ ਸ੍ਰੀ ਵਾਹਿਗੁਰੂ। ਸੋ ਖਾਲਸਾ ਜੀ, ਇਹ ਜਥਾ ਹੁਣ ਪੰਜਾਬ ਨੂੰ ਸੁਬਾਹ ਰਵਾਨਾ ਹੋ ਰਿਹਾ ਹੈ। ਮਹਾਂਪੁਰਸ਼ਾਂ ਨੇ ਬੜੇ ਵੱਡੇ ਇੱਜ਼ਤ ਮਾਣ ਬਖਸ਼ੇ ਨੇ, ਸਰੋਪਾਉ ਬਖਸ਼ ਕੇ ਸਾਡਾ ਸਤਿਕਾਰ ਕੀਤਾ ਗਿਆ ਹੈ। ਬਹੁਤ ਬਹੁਤ ਮਹਾਂਪੁਰਸ਼ਾਂ ਦਾ, ਇਹ ਗ੍ਰੰਥੀ ਸਾਹਿਬਾਨਾਂ ਦਾ, ਕੀਰਤਨੀਆਂ ਸਿੰਘਾਂ ਦਾ, ਕਥਾਵਾਚਕਾਂ ਦਾ, ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ ਹੈ। ਆਓ ਆਪਾਂ ਇੱਥੇ ਫਤਿਹ ਬੁਲਾਈਏ। ਗੁਰੂ ਜੀ ਦੇ ਸੁੱਖ ਆਸਣ ਹੋਣੇ ਹਨ। ਮੰਗ ਕੇ ਸਮਾਂ ਲਿਆ ਸੀ, ਹਾਜ਼ਰੀਆਂ ਲੱਗ ਗਈਆਂ। ਜਿਹੜਿਆਂ ਵੀਰਾਂ ਨੇ ਮਾਇਆ ਭੇਜੀ, ਸਤਿਗੁਰੂ ਜੋ ਉਹਨਾਂ ਦੇ ਦਿਲ ਦੀ ਭਾਵਨਾ ਹੈ ਉਹ ਪੂਰੀ ਕਰਦੇ ਆ ਜੇ। ਤੁਸੀਂ ਤਾਂ ਹਰ ਇੱਕ ਦੀ ਕਰਦੇ ਹੋ। ਭਾਈ ਸਾਹਿਬ ਭਾਈ ਹਰਭਜਨ ਸਿੰਘ ਜੀ, ਉਹਨਾਂ ਵੱਲੋਂ ਵੀ ਮਾਇਆ ਭੇਜੀ ਗਈ ਹੈ। ਸਰਦਾਰ ਬੋਹੜ ਸਿੰਘ ਹੋਣਾਂ ਵੱਲੋਂ ਮਾਇਆ ਭੇਜੀ ਗਈ ਹੈ। ਸਤਿਗੁਰੂ ਸਭ ਦੀਆਂ ਇੱਛਾ ਪੂਰੀਆਂ ਕਰਨੀਆਂ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ ਕੇ ਨਜ਼ਰੋਂ ਨਜ਼ਰ ਨਿਹਾਲ ਕਰਨਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।